ਸੰਭਾਵਨਾ ਇਸ ਤਰੀਕੇ ਦੀ ਬਣ ਰਹੀ ਆ ਕਿ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੀਜ਼ਿਆਂ ਦੇ ਵਿੱਚ ਨਰਮੀ ਦੀਆਂ ਖਬਰਾਂ ਬਹੁਤ ਘੱਟ ਤੇ deport ਦੀਆਂ ਖਬਰਾਂ ਬਹੁਤ ਜ਼ਿਆਦਾ ਤੇ ਵੀਜ਼ਿਆਂ ਦੇ ਵਿੱਚ ਸਖਤੀ ਦੀਆਂ ਖਬਰਾਂ ਬਹੁਤ ਹੀ ਜ਼ਿਆਦਾ ਆਉਣ ਵਾਲੇ ਦਿਨਾਂ 'ਚ ਮਿਲਣੀਆਂ। ਉਦੋਂ ਪੁਰਾਣਿਆਂ ਸਮਿਆਂ ਦੇ ਵਿੱਚ ਸਾਡੇ ਲੋਕ ਜਦੋਂ ਇਦਾਂ ਬਾਹਰ ਆਉਂਦੇ ਹੁੰਦੇ ਸੀਗੇ, ਚਲੋ ਬਿਨਾਂ ਪੇਪਰਾਂ ਤੋਂ ਵੀ ਆ ਗਏ, dunki ਲਾ ਕੇ ਵੀ ਆ ਗਏ, ਵੀ ਜਿਹੜੇ ਮੁਲਕ ਦੇ ਵਿੱਚ ਆਉਂਦੇ ਹੁੰਦੇ ਸੀ ਨਾ, ਉਹ ਉਹਨਾਂ ਦੇ ਨਾਲ ਕੋਈ ਸਖਤੀ ਨਹੀਂ ਸੀ ਕਰਦਾ ਹੁੰਦਾ। ਉਹਨਾਂ ਨੂੰ ਲਿਆ ਕੇ ਉਹਨਾਂ ਨੂੰ ਚੰਗੀ ਜਗ੍ਹਾ ਤੇ ਵੀ ਰੱਖਦੇ ਸੀ, ਉਹਨਾਂ ਨੂੰ ਕੱਪੜਾ ਵੀ ਦਿੰਦੇ ਸੀ, ਰੋਟੀ ਵੀ ਖਾਣ ਨੂੰ ਦਿੰਦੇ ਸੀ। ਤੇ ਹੁਣ ਜਿੱਦਾਂ ਦੀਆਂ ਖਬਰਾਂ ਆਪਾਂ ਅਮਰੀਕਾ ਤੋਂ ਸੁਣ ਰਹੇ ਹਾਂ, that means ਕਿ ਉਹ ਇੱਧਰ ਵੀ ਸਖਤੀ ਕਰ ਰਹੇ ਨੇ ਕਿ ਅਸੀਂ ਹੁਣ ਇਹ ਨਹੀਂ ਕਿ ਤੁਸੀਂ ਗੈਰ ਕਾਨੂੰਨੀ ਰਾਸਤੇ ਥਾਣੀ ਸਾਡੇ ਮੁਲਕ ਦੇ ਵਿੱਚ ਆਓ ਤੇ ਅਸੀਂ ਤੁਹਾਨੂੰ ਚਾਹ ਵੀ ਪਿਲਾਈਏ ਤੇ ਰੋਟੀ ਵੀ ਖਿਲਾਈਏ। ਦੋਸਤੋ, ਸਾਡਾ ਮੀਡੀਆ ਵੀ ਬੜਾ ਨਿਰਦਈ ਹੈ। ਕਈ ਵਾਰ ਇਦਾਂ ਇਦਾਂ ਦੀਆਂ ਖਬਰਾਂ ਚਲਾ ਦਿੰਦਾ ਕਿ ਬਾਅਦ ਵਿੱਚ ਜਿਹੜੇ ਸਿਆਸਤ ਦੇ ਵਿੱਚ ਦੋ ਲੋਕਾਂ ਦੇ ਸਾਹਮਣੇ ਵਿਰੋਧੀ ਨਜ਼ਰ ਆਉਂਦੇ ਹੁੰਦੇ ਆ, ਅਸਲ ਦੇ ਵਿੱਚ ਉਹ ਮਿੱਤਰ ਹੁੰਦੇ ਆ, ਤੇ ਉਹਨਾਂ ਦੀਆਂ ਮਿੱਤਰਤਾ ਦੀਆਂ ਖਬਰਾਂ ਮੀਡੀਆ ਤੇ ਚੱਲ ਜਾਂਦੀਆਂ ਨੇ। ਤਾਂ ਫਿਰ ਉਹਨਾਂ ਨੂੰ ਇਹ ਸਾਬਤ ਕਰਨ ਦੇ ਲਈ ਕਿ ਨਹੀਂ ਨਹੀਂ ਭਾਈ, ਅਸੀਂ ਤਾਂ ਵਿਰੋਧੀ ਹੋਈ ਆ, ਫਿਰ ਇੱਕ ਦੂਸਰੇ ਦੇ ਖਿਲਾਫ ਬੜੀ ਤਲਖ ਜਿਹੜੀ ਆ ਗੁਫ਼ਤਗੂ ਕਰਨੀ ਪੈਂਦੀ ਆ, ਬੜੇ ਸਖਤ ਬਿਆਨ ਦੇਣੇ ਪੈਂਦੇ ਆ। ਇਹ ਦੋਸਤਾਂ ਦੀ ਅੱਜ ਮੈਂ ਗੱਲ ਕਰ ਰਿਹਾ ravneet bittu ਦੀ ਤੇ ਭਗਵੰਤ ਸਿੰਘ ਮਾਨ ਦੀ। ਹੁਣ ਦੇਖੋ, ਤੁਹਾਨੂੰ ਪਤਾ ਕਿ ਜਦੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਵਿਧਾਨ ਸਭਾ ਚੋਣਾਂ ਹਾਰਦੀ ਆ ਤੇ ਬੜੀਆਂ ਇਹ ਖਬਰਾਂ ਚੱਲੀਆਂ ਕਿ ਭਾਈ ਬਈ ਹੁਣ ਤਾਂ ਸਤਿ ਸ੍ਰੀ ਅਕਾਲ ਆ, ਦਿੱਲੀ ਵੱਲੋਂ ਤਾਂ ਇਹਨਾਂ ਦਾ ਕੰਮ ਹੋ ਗਿਆ ਪੂਰਾ, ਅਰਵਿੰਦ kejriwal ਵੀ ਹਾਰ ਗਿਆ, ਮਨੀਸ਼ ਸਿਸੋਦੀਆ ਵੀ ਹਾਰ ਗਿਆ, ਵੀ ਦਿੱਲੀ ਵਾਲਿਆਂ ਨੇ ਸਤਿ ਸ੍ਰੀ ਅਕਾਲ ਬੁਲਾਤੀ ਆ ਤੇ ਇਹ ਹੁਣ punjab ਦੇ mukh mantri ਬਣਨਗੇ ਜਾ ਕੇ ਅਰਵਿੰਦ kejriwal ਸਾਹਿਬ। ਤੇ ਜੇਕਰ ਇਦਾਂ ਹੋਣ ਦੀ ਨੌਬਤ ਆਉਂਦੀ ਹੈ ਤੇ bhagwantmann ਦੀ, ਕਿਉਂਕਿ ravneet bittu ਦੇ ਨਾਲ ਮਿੱਤਰਤਾ ਹੈ ਤੇ Ravneet Bittu Bhagwant Mann is equal to ਫਿਰ ਅਮਿਤ ਸ਼ਾਹ ਆ ਗਿਆ, ਭਾਰਤ ਦਾ ਗ੍ਰਹਿ ਮੰਤਰਾਲਾ, ਵੀ punjab ਦੇ ਵਿੱਚ ਕੁਝ ਸੱਤਾ ਦਾ ਵੱਡਾ ਖੇਡ ਹੋਣ ਜਾ ਰਿਹਾ। ਹਾਲਾਂਕਿ ਮੈਂ ਉਸੇ ਦਿਨ ਇਹ ਗੱਲ ਕਹੀ ਸੀ ਕਿ ਇੰਨੀ ਜਲਦੀ ਇੱਕ ਤਾਂ ਬਹੁਤ ਘੱਟ ਸੰਭਾਵਨਾਵਾਂ ਨੇ, ਦੂਜਾ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਸਿਆਸੀ ਗਲਤੀ ਅਰਵਿੰਦ kejriwal ਸਾਹਿਬ ਨਹੀਂ ਕਰਨਗੇ, ਕਿਉਂਕਿ ਫਿਰ ਵੀ ਉਹ ਸਿਆਸਤ ਦੇ ਖਿਡਾਰੀ ਨੇ, ਲੰਬੇ ਸਮੇਂ ਤੋਂ ਸਿਆਸਤ ਦੇ ਵਿੱਚ ਨੇ ਹੁਣ ਤਾਂ, ਤੇ ਵੀ punjab ਦੇ ਉਹ mukh mantri ਇਸ ਤਰੀਕੇ ਨਾਲ ਨਹੀਂ ਬਣਨਗੇ। ਵੈਸੇ ਦੇਖਿਆ ਜਾਵੇ mukh mantri ਤਾਂ ਹੈਗੇ ਹੀ ਨੇ punjab ਦੇ ਉਹ, ਉਹਨਾਂ ਨੂੰ ਲੋੜ ਵੀ ਕੀ ਆ। ਵੈਸੇ ਕੱਲ bhagwantmann ਉਹਨਾਂ ਨੇ ਇਹਦਾ ਕਾਫੀ ਦੱਸਦੇ ਆ ਕਿ ਸਖਤੀ ਦੇ ਵਿੱਚ ਜਵਾਬ ਵੀ ਦਿੱਤਾ ਵੀ ਇਹ ਅਫਵਾਹਾਂ ਇਸ ਤਰੀਕੇ ਦੀਆਂ ਤੇ ਯਕੀਨ ਨਹੀਂ ਕਰੀਦਾ। ਹਾਲਾਂਕਿ ਗੱਲ ਇਹ ਆ ਕਿ ਜੇਕਰ ਇਦਾਂ ਦਾ ਹੀ ਜਵਾਬ ਜਿਹੜਾ ਇੱਕ ਵਾਰੀ kejriwal ਸਾਹਿਬ ਦੇ ਦੇਣ ਤਾਂ ਫਿਰ ਕੋਈ ਹੋਰ ਗੱਲ ਹੁੰਦੀ ਆ, ਪਰ ਚਲੋ ਉਹ ਵੱਡੇ ਲੋਕ ਨੇ। ਤੇ ਅਰਵਿੰਦ kejriwal ਸਾਹਿਬ ਹੋਇਆ। ਅੱਛਾ, ਖਬਰਾਂ ਤਾਂ ਇਹ ਵੀ ਚੱਲਦੀਆਂ ਨੇ ਕਿ ਸਿਸੋਦੀਆ ਸਾਹਿਬ ਵੀ punjab ਦੇ ਵਿੱਚ ਹੀ ਨੇ, ਜਿਹੜਾ ਦਿੱਲੀ ਦੇ ਆਪਣੇ ਸਿੱਖਿਆ ਮੰਤਰੀ ਰਹੇ ਆ। ਹੁਣ ਦਿੱਲੀ ਵਾਲਿਆਂ ਨੂੰ ਤਾਂ ਉਹ ਸਿੱਖਿਆ ਪਤਾ ਨਹੀਂ ਕਿਉਂ ਨਹੀਂ ਚੰਗੀ ਲੱਗੀ, ਪਰ let's see. ਅੱਛਾ, ਇਹ ਬੜਾ ਮੈਨੂੰ ਕਈ ਵਾਰ ਨਾ ਲੱਗਦਾ ਕਿ ਜਦੋਂ ਦਿੱਲੀ ਦੀ ਗੱਲ ਆਉਂਦੀ ਆ, ਦੇਖੋ ਜੀ ਉਹ ਐਂਟੀ ਇਨਕੰਬੈਂਸੀ ਕਹਿੰਦੇ ਹੋ ਹੀ ਜਾਂਦੀ ਹੁੰਦੀ ਆ। ਦਸ ਕੁ ਸਾਲ ਜਦੋਂ ਨਾ ਕੋਈ ਸਰਕਾਰ ਚੱਲ ਜਾਵੇ, ਲੋਕੀ ਆਮ ਤੌਰ ਤੇ ਐਂਟੀ ਇਨਕੰਬੈਂਸੀ ਹੋ ਜਾਂਦੀ, ਲੋਕਾਂ ਦਾ ਮਨ ਭਰ ਜਾਂਦਾ। ਅੱਛਾ, ਲੋਕਾਂ ਦਾ ਮਨ ਮੋਦੀ ਸਾਹਿਬ ਤੋਂ ਨਹੀਂ ਭਰਿਆ, ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਤਾ ਲੋਕਾਂ ਨੇ। ਲੋਕਾਂ ਦਾ ਮਨ ਗੁਜਰਾਤ 'ਚ ਭਾਜਪਾ ਤੋਂ ਨਹੀਂ ਭਰਿਆ, ਮੱਧ ਪ੍ਰਦੇਸ਼ ਦੇ ਵਿੱਚ ਹਾਲਾਂਕਿ ਲੱਲਾ ਭਾਬਾ ਕਰਕੇ ਜਿੱਦਾਂ ਵੀ ਇਹ ਸਰਕਾਰਾਂ ਬਣਾਉਂਦੇ ਆ, ਪਰ ਸੱਤਾ ਦੇ ਵਿੱਚ ਤਾਂ ਹੈਗੇ ਆ ਨਾ ਪਿਛਲੇ ਲੰਬੇ ਸਮੇਂ ਤੋਂ। ਮੰਨੋ ਕਿ ਮੈਂ ਸਾਡੇ ਤੋਂ ਨਹੀਂ ਉਸ ਤਰੀਕੇ ਨਾਲ ਕੰਮ ਕਰ ਹੋਇਆ ਜਿਸ ਤਰੀਕੇ ਨਾਲ ਸਾਨੂੰ ਕਰਨਾ ਚਾਹੀਦਾ ਸੀ। ਚਲੋ ਖੈਰ, ਇਹ ਇਹ ਉਦੋਂ ਰੌਲਾ ਰੱਪਾ ਬੜਾ ਚੱਲਿਆ ਤੇ ਜਿਹੜੀ ਸਭ ਤੋਂ ਜ਼ਿਆਦਾ ਗੱਲ ਉੱਭਰ ਕੇ ਉਦੋਂ ਆਉਂਦੀ ਰਹੀ ਕਿ ਇਹ ਵੀ ਦਿੱਲੀ ਦੇ ਕਰਕੇ, ਦਿੱਲੀ ਦੀ ਹਾਰ ਦੇ ਕਰਕੇ ਪੰਜਾਬ ਦੇ ਵਿੱਚ ਕੁਝ ਚੇਂਜ ਹੋਣ ਜਾ ਰਿਹਾ। ਉਹਦੇ ਵਿੱਚ ਚਾਹੇ ਕੇਂਦਰ ਦਾ ਮੀਡੀਆ ਹੋਵੇ ਚਾਹੇ ਪੰਜਾਬ ਦਾ ਮੀਡੀਆ ਹੋਵੇ, ਲਗਾਤਾਰ ਗੱਲ ਕਰਦਾ ਰਿਹਾ ਕਿ ravneet bittu ਤੇ bhagwant maan ਦੀ ਮਿੱਤਰਤਾ। ਹੁਣ ਮੈਨੂੰ ਲੱਗਦਾ ਵੀ ਦੋਹਾਂ ਨੇ ਸੋਚਿਆ ਹੋਣਾ ਕਿ ਯਾਰ ਇਹ ਤਾਂ ਕੰਮ ਔਖਾ। ਹੁਣ ਤੁਹਾਨੂੰ ਪਤਾ ਕਿ ਸੁਖਪਾਲ ਸਿੰਘ ਖਹਿਰਾ ਨੇ ਇੱਕ ਵਾਰ ਇਹ ਬਿਆਨ ਦਿੱਤਾ ਸੀ ਕਿ ਲੋਕ ਸਭਾ ਚੋਣਾਂ ਦੇ ਦੌਰਾਨ ਜਦੋਂ ravneet bittu party ਬਦਲਣੀ ਸੀ, ਜਦੋਂ ਉਹਨੇ ਕਾਂਗਰਸ ਨੂੰ, ਕਿਉਂਕਿ ਕਾਂਗਰਸ ਨੇ ਉਹਨਾਂ ਦੀ ਟਿਕਟ ਕੱਟਤੀ ਸੀ ਤੇ ਤਕਰੀਬਨ ਤੈਅ ਵਾਂਗ ਸੀ ਕਿ ਪਾਰਟੀ ਤਾਂ ਉਹਨਾਂ ਨੇ ਬਦਲਣੀ ਹੈ, ਤੇ ਸੁਖਪਾਲ ਖਹਿਰਾ ਸਾਹਿਬ ਨੇ ਤਾਂ ਇਹ ਵੀ ਕਲੇਮ ਕੀਤਾ ਸੀ ਕਿ ਮਾਨ ਸਾਹਿਬ ਨੇ ਖੁਦ ਭੇਜਿਆ ravneet bittu ਨੂੰ ਭਾਜਪਾ ਦੇ ਵਿੱਚ ਵੀ ਇੱਕ ਅੰਗਲੀ ਸੰਗਲੀ ਜਿਹੜੀ ਆ ਉਹ ਬਣੀ ਰਹੇ, ਤੇ ਚਲੋ ਭਾਜਪਾ ਨੇ ਵੀ ਉਹਨਾਂ ਨੂੰ ਰੇਲਵੇ ਰਾਜ ਮੰਤਰੀ ਬਣਾਤਾ। ਤੇ ਇਹ ਇਹਨਾਂ ਦੀ ਜਿਹੜੀ ਮਿੱਤਰਤਾ ਦੀਆਂ ਸਟੋਰੀਆਂ ਅੱਜ ਦੀਆਂ ਨਹੀਂ ਚੱਲਦੀਆਂ। ਫਿਰ ਉਦੋਂ ਇੱਕ ਵਾਰ ਇਹ ਵੀ ravneet bittu ਹੁਣਾਂ ਨੇ ਗੱਲ ਦੱਸੀ ਸੀ ਕਿ ਕਿਉਂਕਿ ਭਗਵੰਤ ਸਿੰਘ ਮਾਨ ਮੇਰੇ ਨਾਲ ਹੀ ਬਹਿੰਦਾ ਹੁੰਦਾ ਸੀ ਲੋਕ ਸਭਾ ਦੇ ਵਿੱਚ, ਤੇ ਉਹਨੇ ਮੈਨੂੰ ਦੱਸਿਆ ਸੀ ਕਿ ਮੈਂ ਤਾਂ ਵੀ ਜਿਹੜੀ mukh mantri punjab ਦੀ ਕੋਠੀ ਆ, ਵੀ ਮੈਂ ਤਾਂ ਜਦੋਂ ਐਮਪੀ ਵੀ ਹੁੰਦਾ ਸੀ ਮੈਂ ਤਾਂ ਉਹਦੇ ਬਾਹਰ ਦੀ ਘੁੰਮ ਕੇ ਉਸ ਕੋਠੀ ਨੂੰ ਕਹਿੰਦਾ ਹੁੰਦਾ ਸੀ ਵੀ ਤਿਆਰ ਰਹਿ ਮੈਂ ਆ ਰਿਹਾ। ਵੀ ਬੜੀਆਂ ਜ਼ਾਤੀ ਗੱਲਾਂ ਵੀ ਜਿਹੜੀਆਂ ravneet bittu ਨੇ ਕਿਹਾ ਕਿ ਅਸੀਂ ਕਰਦੇ, ਮੇਰੇ ਫਰੈਂਡ ਨੇ, ਤਾਂ ਆਬਵੀਅਸਲੀ ਉਹਨਾਂ ਨੇ ਜਦੋਂ ਇਦਾਂ ਦੀ ਗੱਲ ਤੁਹਾਡੇ ਨਾਲ ਕੋਈ ਕਰਦਾ, ਤੁਹਾਡਾ ਦੋਸਤ ਮਿੱਤਰ ਹੀ ਕਰਦਾ ਨਾ। ਤੇ ਚਲੋ ਹੁਣ ਇਹ ਮੀਡੀਆ ਦੇ ਵਿੱਚ ਲਗਾਤਾਰ ਚੱਲਦਾ ਰਿਹਾ ਕਿ ਮਿੱਤਰਤਾ ਹੈ ਮਿੱਤਰਤਾ ਹੈ, ਤੇ ਕੱਲ ਪਰਸੋਂ ਫਿਰ ravneet bittu ਕਹਿੰਦੇ ਵੀ ਮੈਨੂੰ ਲੱਗਦਾ ਇਦਾਂ ਨਹੀਂ ਗੱਲ ਬਣਨੀ। ਉਹ ਕਹਿੰਦੇ ਵੀ ਭਾਈ ਤੁਸੀਂ ਕਿਹੜਾ mukh mantri ਚੱਕੀ ਫਿਰਦੇ ਹੋ, ਇਹ ਤਾਂ ਕਬੂਤਰਬਾਜ਼ ਹੈ। ਇਹ ਆ ਹੁਣ ਕਿਉਂਕਿ usa ਤੋਂ ਆ ਜਿਹੜਾ ਸਾਰਾ deport ਕਰਨ ਦਾ ਕੰਮ ਸ਼ੁਰੂ ਹੋਇਆ, ਆਪਾਂ ਦੇਖ ਰਹੇ ਹਾਂ ਪੰਜਾਬ ਦਾ ਮੀਡੀਆ ਹੋ ਗਿਆ, ਇੰਡੀਆ ਦਾ ਮੀਡੀਆ ਹੋ ਗਿਆ, dunki ਤੇ deport, ਇਹ ਸਾਰੇ ਜਿਹੜੇ ਇਸ ਵੇਲੇ ਕੀਵਰਡ ਜਿਹੜੇ ਆ ਇਹ ਪਪੂਲਰ ਨੇ ਵੀ ਕਿੱਦਾਂ deport ਕੀਤਾ ਜਾ ਰਿਹਾ, ਕਿੱਦਾਂ ਡੰਕੀਆਂ ਲੱਗਦੀਆਂ। ਤੇ ਇਹਨੂੰ ਲੈ ਕੇ ravneet bittu ਨੇ ਕਿਹਾ ਕਿ ਇਹਨਾਂ ਨੇ ਕਾਰਵਾਈ ਕੀ ਕਰਨੀ ਸੀ। ਹਾਲਾਂਕਿ ਹੁਣ ਕਿਹਾ ਜਾ ਰਿਹਾ ਕਿ ਇੱਕ Punjab and Haryana high court ਦੇ ਵੱਲੋਂ ਵੀ ਜਿਹੜੇ ਆ ਆਦੇਸ਼ ਹੋਏ ਨੇ ਕਿ ਤੁਸੀਂ ਆਹ ਕਰੋ ਇਹ ਇਹਦੇ ਖਿਲਾਫ ਕੋਈ ਜਿਹੜੇ travel agent ਨੇ ਨਾ, ਤੇ ਪੰਜਾਬ ਸਰਕਾਰ ਵੀ ਕਹਿ ਰਹੀ ਹੈ ਵੀ ਅਸੀਂ ਜਲਦੀ ਹੀ ਇਹਨਾਂ ਦੇ ਖਿਲਾਫ ਕੁਝ ਕਰਨ ਜਾ ਰਹੇ ਹਾਂ। ਉਧਰੋਂ ਹਰਿਆਣਾ ਸਰਕਾਰ ਦੇ ਵੱਲੋਂ ਵੀ ਕੁਛ ਨਾ ਕੁਛ ਜਿਹੜਾ ਉਹ ਆਪਣੀ ਵਿਧਾਨ ਸਭਾ ਦੇ ਵਿੱਚ ਲੈ ਕੇ ਆ ਰਹੇ ਨੇ ਕੋਈ ਕਾਨੂੰਨ ਵਗੈਰਾ, ਤੇ ਇਹਨਾਂ ਤੇ ਸ਼ਿਕੰਜਾ ਉਹ ਕੱਸਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਇਹ ਸਰਕਾਰ ਤੇ ਤਨਕੀਦ ਇਹ ਹੋ ਰਹੀ ਸੀ ਕਿ ਇਹਨਾਂ ਨੇ ਤਿੰਨਾਂ ਸਾਲਾਂ ਦੇ ਵਿੱਚ travel ਏਜੰਟਾਂ ਤੇ, ravneet bittu ਕਹਿੰਦਾ ਵੀ ਇਹਨਾਂ ਨੇ travel ਏਜੰਟਾਂ ਤੇ ਕੀ ਕੰਮ ਕਰਨਾ ਸੀ, ਵੀ ਜਿਹੜਾ bhagwant maan ਹੈ ਤਾਂ ਖੁਦ ਇਹਨਾਂ ਦੇ ਉੱਤੇ ਇਲਜ਼ਾਮ ਲੱਗਦੇ ਰਹੇ ਨੇ ਕਬੂਤਰਬਾਜ਼ੀ ਦੇ ਉੱਤੇ, ਕਿਉਂਕਿ ਕਬੂਤਰਬਾਜ਼ ਕਿਹਾ ਜਾਂਦਾ ਸੀ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਪ੍ਰਮੋਟਰ ਹੁੰਦੇ ਸੀ ਕਲਾਕਾਰਾਂ ਦੇ ਨਾਲ, ਜਿਹੜੇ ਸਿੰਗਰ ਕਮੇਡੀਅਨ ਕਲਾਕਾਰ ਜਿਹੜੇ ਇੱਕ ਸ਼ੋਅ ਕਰਨ ਆਉਂਦੇ ਹੁੰਦੇ ਸੀ, ਉਹਨਾਂ ਦੇ ਨਾਲ ਥੋੜੇ ਥੋੜੇ ਸਾਜ਼ੀਆਂ ਦੇ ਰੂਪ ਦੇ ਵਿੱਚ ਬੰਦੇ ਲੈ ਆਉਂਦੇ ਹੁੰਦੇ ਸੀ ਤੇ ਉਹਨਾਂ ਤੋਂ ਪੈਸੇ ਲੈ ਲੈਣੇ ਤੇ ਉਹਨਾਂ ਨੂੰ ਬਾਅਦ ਵਿੱਚ ਫਿਰ ਇੱਥੇ ਉਹ ਇਦਾਂ ਹੀ ਰਹਿ ਜਾਂਦੇ ਹੁੰਦੇ ਸੀ। ਉਹਨਾਂ ਨੂੰ ਕਹਿ ਦੇਣਾ ਕਿ ਚਲੋ ਵੀ ਉਹ ਉਹ ਕਬੂਤਰਬਾਜ਼ੀ ਉਹਨੂੰ ਕਿਹਾ ਜਾਂਦਾ ਹੈ। ਸਭ ਤੋਂ ਜ਼ਿਆਦਾ ਮਸ਼ਹੂਰ ਹੋਏ ਸੀ ਦਲੇਰ ਮਹਿੰਦੀ, ਉਹਨਾਂ ਨੂੰ ਜਦੋਂ ਇਹਦੇ ਵਿੱਚ ਜਦੋਂ ਉਹਨਾਂ ਦੇ ਸੰਬੰਧਿਤ ਖਬਰਾਂ ਆਈਆਂ ਤੇ ਉਹ ਬਹੁਤ ਇਹ ਜਿਹੜਾ ਸਾਰਾ ਵਿਸ਼ਾ ਸੀਗਾ ਬਹੁਤ ਚਰਚਾ ਦੇ ਵਿੱਚ ਆਇਆ। ਫਿਰ ਤੁਹਾਨੂੰ ਪਤਾ ਕਿ ਕਮੇਡੀਅਨਾਂ ਨੇ ਬਹੁਤ ਇਹਦੇ ਤੇ ਗਾਣੇ ਵੀ ਬਣਾਤੇ ਕਬੂਤਰਬਾਜ਼ੀ ਦੇ ਉੱਤੇ। ਸੋ ਇਸ ਕਰਕੇ ਵੀ ravneet bittu ਨੇ ਉਧਰ ਨੂੰ ਇਸ਼ਾਰਾ ਕੀਤਾ ਵੀ ਜਦੋਂ bhagwant maan ਸਟੇਜ ਦੀ ਦੁਨੀਆ ਦਾ ਬਾਦਸ਼ਾਹ ਹੁੰਦਾ ਸੀ ਜਾਂ ਕਲਾਕਾਰ ਹੁੰਦਾ ਸੀ, ਇਹ ਤਾਂ ਇਹਦੇ ਤੇ ਇਲਜ਼ਾਮ ਲੱਗਦੇ ਹੁੰਦੇ ਸੀ ਕਬੂਤਰਬਾਜ਼ੀ ਦੇ, ਤੇ ਇਹਨੇ ਭਾਈ ਕੀ ਇਹਦੇ ਤੇ ਕੰਮ ਕਰਨਾ ਸੀ। ਸੋ ਬੜਾ ਸਖਤ ਬਿਆਨ ਆ ਵੈਸੇ ਤਾਂ। ਤੇ ਇਹ ਹੁਣ ਦੇਖਦੇ ਆਂ ਵੀ ਭਗਵੰਤ ਸਿੰਘ ਮਾਨ ਸੱਚੀਓ ਕੁਝ travel ਏਜੰਟਾਂ ਦੇ ਕੋ ਜਿਹੜਾ ਸਖਤੀ ਕਰਕੇ ਇਹਦਾ ਜਵਾਬ ਦਿੰਦੇ ਆ ਜਾਂ ਬਸ ਜ਼ਬਾਨੀ ਜਮ੍ਹਾਂ ਖਰਚੀ ਇਹਨਾਂ ਨੇ ਕਰਨਾ। ਇਹ ਮੈਂ ਕਈ ਵਾਰ ਇਹ ਗੱਲ ਇੱਥੇ ਕਹੀ ਆ ਕਿ ਇਹ ਜਿਹੜਾ ਆਪਣੇ deport ਕਰਨ ਵਾਲੀ ਪ੍ਰਕਿਰਿਆ ਆ ਜਾਂ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚੋਂ ਹੁਣ ਉਹ ਲੋਕਾਂ ਨੂੰ ਆਪਣੇ punjab ਆ ਜਾਂ ਜਿੰਨੇ ਵੀ indians ਆ ਜਾਂ ਪੂਰਾ ਇਹ ਸਾਡਾ ਜਿਹੜਾ ਖਿੱਤਾ ਏਸ਼ੀਆ ਦਾ ਖਿੱਤਾ ਆ, ਇਹਦੇ ਪ੍ਰਤੀ ਇੱਕ ਭਾਵਨਾ ਇਸ ਤਰੀਕੇ ਦੀ ਬਣ ਰਹੀ ਆ ਕਿ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੀਜ਼ਿਆਂ ਦੇ ਵਿੱਚ ਨਰਮੀ ਦੀਆਂ ਖਬਰਾਂ ਬਹੁਤ ਘੱਟ ਤੇ deport ਦੀਆਂ ਖਬਰਾਂ ਬਹੁਤ ਜ਼ਿਆਦਾ ਤੇ ਵੀਜ਼ਿਆਂ ਦੇ ਵਿੱਚ ਸਖਤੀ ਦੀਆਂ ਖਬਰਾਂ ਬਹੁਤ ਹੀ ਜ਼ਿਆਦਾ ਆਉਣ ਵਾਲੇ ਦਿਨਾਂ 'ਚ ਮਿਲਣੀਆਂ। ਤੁਸੀਂ ਪਿਛਲੇ ਛੇ ਮਹੀਨੇ ਸਾਲ ਦੀਆਂ ਤੇ ਨਿਗਾਹ ਹੁਣ ਵੀ ਮਾਰ ਲਓ ਤੇ ਤੁਹਾਨੂੰ ਇਦਾਂ ਦੀਆਂ ਮਿਲਣੀਆਂ ਕਿ ਜਿਹੜਾ ਚਾਹੇ ਆਸਟ੍ਰੇਲੀਆ ਹੈ, ਚਾਹੇ canada ਹੈ, ਚਾਹੇ ਯੂਕੇ ਆ, usa ਆਪਣੇ ਵੀਜ਼ਾ ਜਿਹੜੇ ਇਹਨਾਂ ਦੇ ਨਿਯਮ ਹੈ ਉਹਨਾਂ ਨੂੰ ਸਖਤ ਕਰ ਰਿਹਾ। ਡਿਪੋਰਟੀਜ਼ ਦੀ ਗਿਣਤੀ ਵੀ ਲਗਾਤਾਰ ਵੱਧ ਰਹੀ ਆ। ਕੁਝ ਦਿਨ ਪਹਿਲਾਂ ਮੈਂ ਤੁਹਾਡੇ ਨਾਲ ਯੂਕੇ ਦੇ ਵਿੱਚ ਜੋ ਕੁਝ ਚੱਲ ਰਿਹਾ ਉਹਦੀ ਖਬਰ ਵੀ ਸਾਂਝੀ ਕਰ ਚੁੱਕਾਂਗੇ, ਯੂਕੇ ਦੇ ਵਿੱਚੋਂ ਕਿੰਨੇ ਲੋਕਾਂ ਨੂੰ deport ਕੀਤਾ ਗਿਆ। ਸੋ ਇਹ ਹੁਣ ਇਹ ਤਾਂ punjab ਦੇ ਲੋਕਾਂ ਨੇ ਵੀ ਵੇਖਣਾ ਕਿ ਤੁਸੀਂ ਇੰਨੇ ਇੰਨੇ ਪੈਸੇ ਖਰਚ ਕੇ ਏਜੰਟਾਂ ਨੂੰ ਦੇ ਕੇ ਕਿਉਂ ਆਪਣਾ ਜਿਹੜਾ ਇਹ ਇੱਧਰਲੇ ਪਾਸੇ ਨੂੰ ਤੁਰਨਾ। ਉਹ ਬਿਲਕੁਲ ਰੋਣਾ ਆਉਂਦਾ ਉਹਨਾਂ ਪਰਿਵਾਰਾਂ ਦੀਆਂ ਸਟੋਰੀਆਂ ਦੇਖ ਕੇ ਜਿਹੜੇ ਕੋਈ ਦੱਸਦੇ ਆ ਕਿ ਇੱਕ ਤਾਂ ਪੂਰੀ ਜ਼ਿੰਦਗੀ ਦਾ ਟਰੋਮਾ ਉਹਨਾਂ ਨੇ ਲੈ ਲਿਆ, ਕਿਉਂਕਿ ਪੈਨਮਾ ਦੇ ਜੰਗਲਾਂ ਦੇ ਵਿੱਚੋਂ, ਸਮੁੰਦਰਾਂ ਦੇ ਵਿੱਚੋਂ donki ਲਾ ਕੇ ਜਦੋਂ ਉਹ ਗਏ ਨੇ ਤੇ ਉਹ ਸਾਰਾ ਜਿਹੜਾ ਉਹ ਇੱਕ ਟਰੋਮਾ ਹੁੰਦਾ ਉਹ ਸਾਰੀ ਉਮਰ ਤੁਹਾਡੇ ਨਾਲ ਰਹਿੰਦਾ। ਤੇ ਇਹਦੇ ਨਾਲ ਨਾਲ ਫਿਰ ਜਦੋਂ ਉੱਥੇ ਉਹ ਪਹੁੰਚਦੇ ਆ ਤੇ ਫਿਰ ਉਹ ਕੈਂਪਾਂ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਦਾ ਵਿਵਹਾਰ ਕੀਤਾ ਗਿਆ ਉੱਥੇ ਦੀਆਂ ਗਵਰਨਮੈਂਟਾਂ ਦੇ ਵੱਲੋਂ, ਹੁਣ ਤੁਸੀਂ ਇਹਦੇ ਤੋਂ ਹੀ ਜੀ ਇੱਕ ਅੰਦਾਜ਼ਾ ਲਾ ਲਓ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਪੱਛਮੀ ਮੁਲਕ ਆ ਸਥਿਤੀਆਂ ਕਿੱਧਰ ਨੂੰ ਜਾ ਰਹੀਆਂ ਨੇ। ਕੋਈ ਵੀ ਪੁਰਾਣਾ ਜਿਹੜਾ ਲੋਕ ਆ ਤੁਹਾਨੂੰ ਇੱਕ ਗੱਲ ਦੱਸ ਦੇਣਗੇ ਉਹ ਕਿ ਜਦੋਂ ਪੁਰਾਣਿਆਂ ਸਮਿਆਂ ਦੇ ਵਿੱਚ ਸਾਡੇ ਲੋਕ ਜਦੋਂ ਇਦਾਂ ਬਾਹਰ ਆਉਂਦੇ ਹੁੰਦੇ ਸੀਗੇ, ਚਲੋ ਬਿਨਾਂ ਪੇਪਰਾਂ ਤੋਂ ਵੀ ਆ ਗਏ, dunki ਲਾ ਕੇ ਵੀ ਆ ਗਏ, ਵੀ ਜਿਹੜੇ ਮੁਲਕ ਦੇ ਵਿੱਚ ਆਉਂਦੇ ਹੁੰਦੇ ਸੀ ਨਾ ਉਹ ਉਹਨਾਂ ਦੇ ਨਾਲ ਕੋਈ ਸਖਤੀ ਨਹੀਂ ਸੀ ਕਰਦਾ ਹੁੰਦਾ। ਉਹਨਾਂ ਨੂੰ ਲਿਆ ਕੇ ਉਹਨਾਂ ਨੂੰ ਚੰਗੀ ਜਗ੍ਹਾ ਤੇ ਵੀ ਰੱਖਦੇ ਸੀ, ਉਹਨਾਂ ਨੂੰ ਕੱਪੜਾ ਵੀ ਦਿੰਦੇ ਸੀ, ਰੋਟੀ ਵੀ ਖਾਣ ਨੂੰ ਦਿੰਦੇ ਸੀ। detention ਸੈਂਟਰ ਜਿਹੜੇ ਇੱਥੇ ਹੁੰਦੇ ਆ, ਤੁਸੀਂ ਯੂਕੇ ਦੇ ਵਿੱਚ ਕਿਸੇ ਤੋਂ ਵੀ ਪੁੱਛ ਲਿਓ, ਮੈਨੂੰ ਲੱਗਦਾ ਬਾਹਰ ਹੋਰ ਵੀ ਕਿਸੇ ਕੰਟਰੀ ਤੋਂ ਪੁੱਛ ਲਿਓ, ਵੀ ਬਹੁਤ ਚੰਗਾ ਵਿਹਾਰ ਉਹ ਕਰਦੇ ਆ, ਕਰਦੇ ਰਹੇ ਆ। ਤੇ ਹੁਣ ਜਿੱਦਾਂ ਦੀਆਂ ਖਬਰਾਂ ਆਪਾਂ ਅਮਰੀਕਾ ਤੋਂ ਸੁਣ ਰਹੇ ਆ, that means ਕਿ ਉਹ ਇੱਧਰ ਵੀ ਸਖਤੀ ਕਰ ਰਹੇ ਨੇ ਕਿ ਅਸੀਂ ਹੁਣ ਇਹ ਨਹੀਂ ਕਿ ਤੁਸੀਂ ਗੈਰ ਕਾਨੂੰਨੀ ਰਾਸਤੇ ਥਾਣੀ ਸਾਡੇ ਮੁਲਕ ਦੇ ਵਿੱਚ ਆਓ ਤੇ ਅਸੀਂ ਤੁਹਾਨੂੰ ਚਾਹ ਵੀ ਪਿਲਾਈਏ ਤੇ ਰੋਟੀ ਵੀ ਖਿਲਾਈਏ। ਉਹ ਜੇ ਉੱਧਰ ਸਖਤੀ ਇਸੇ ਕਰਕੇ ਕਰ ਰਹੇ ਨੇ, ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ ਕਿ ਹੱਥਕੜੀਆਂ ਲਾਉਣੀਆਂ ਤੇ ਬੇੜੀਆਂ ਜਿਹੜੀਆਂ ਲਾਉਣੀਆਂ, ਉਹਨਾਂ ਨੂੰ ਵੀ ਪਤਾ ਸੀ ਵੀ ਕੋਈ ਦਹਿਸ਼ਤਗਰਦ ਨਹੀਂ, ਨਾ ਇਹਨਾਂ ਨੇ ਕੋਈ ਸਾਡਾ ਜਹਾਜ਼ ਹਾਈਜੈਕ ਕਰ ਲੈਣਾ ਜਾਂਦਿਆਂ ਨੇ। ਤੇ ਨਾਲੇ ਅਮਰੀਕਨ ਜਿਹੜਾ ਏਅਰ ਫੋਰਸ ਦਾ ਪਲੇਨ ਆ ਉਹਦੇ ਵਿੱਚ ਪੰਜ ਛੇ ਗੁਣਾ ਜ਼ਿਆਦਾ, ਇੱਕ ਬੰਦੇ ਦੇ ਮਗਰ ਪੰਜ ਛੇ ਗੁਣਾ ਜ਼ਿਆਦਾ ਖਰਚਾ ਆਉਂਦਾ ਏਅਰ ਫੋਰਸ ਦਾ ਪਲੇਨ ਭੇਜਣ ਦੇ ਵਿੱਚ। ਬਟ ਸਟਿਲ ਉਹਨਾਂ ਨੇ ਪੈਸੇ ਖਰਚੇ, ਕਿਉਂਕਿ ਉਹਨਾਂ ਨੇ ਪੰਜਾਬੀਆਂ ਨੂੰ, ਸਾਰੀ ਦੁਨੀਆ ਨੂੰ ਇਹ ਸੁਨੇਹਾ ਦੇਣਾ ਸੀ ਕਿ ਜੇਕਰ ਤੁਸੀਂ ਸਾਡੇ ਮੁਲਕ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਆਓਗੇ ਤੇ ਅਸੀਂ ਤੁਹਾਡੇ ਨਾਲ ਇੰਨਾ ਹੀ ਸਖਤੀ ਨਾਲ ਵਿਹਾਰ ਕਰਾਂਗੇ, ਇਦੋਂ ਜ਼ਿਆਦਾ ਸਖਤੀ ਨਾਲ ਕਰਾਂਗੇ। ਆਬਵੀਅਸਲੀ ਤਾਂ ਹਜੇ ਉਹ ਇੰਡੀਕੇਸ਼ਨਸ ਦੇ ਰਹੇ ਨੇ ਤੇ ਇਹ ਵੀ ਗੱਲਾਂ ਆ ਰਹੀਆਂ ਨੇ, ਜੋ ਕਿ ਬੜੀ ਮੰਦਭਾਗੀ ਗੱਲ ਹੈ ਕਿ ਜਿਹੜਾ ਉਹਨਾਂ ਦੀਆਂ ਸਰਦਾਰਾਂ ਦੀਆਂ ਜਿਹੜਾ ਪੱਗਾਂ ਵੀ ਉਹਨਾਂ ਨੇ ਕਈਆਂ ਨੇ ਕਿਹਾ ਕਿ ਲਾਹ ਕੇ ਡਸਟਬਿਨ ਦੇ ਵਿੱਚ ਸੁੱਟੀਆਂ ਗਈਆਂ, ਬਾਅਦ ਵਿੱਚ ਇੱਥੇ ਦੱਸਦੇ ਆ ਕਿ sgpc ਵੱਲੋਂ ਪਹਿਲਾਂ ਜਿਹੜਾ ਉਹਨਾਂ ਨੂੰ ਸਿਰ ਢੱਕਣ ਦੇ ਲਈ ਪੱਗਾਂ ਦਿੱਤੀਆਂ ਗਈਆਂ ਫਿਰ। ਸੋ ਇਸ ਕਰਕੇ ਉਧਰੋਂ ਤਾਂ ਕੰਮ ਇਦਾਂ ਦਾ ਹੀ ਆ, ਪਰ ਇਹ ਹੁਣ ਪੰਜਾਬ ਦੇ ਲੋਕਾਂ ਨੇ ਆਪ ਵੀ ਦੇਖਣਾ ਤੇ ਸਰਕਾਰ ਨੂੰ ਵੀ ਚਾਹੀਦਾ ਕਿ ਇਹਦੇ ਤੇ ਜਿਹੜਾ travel agent ਆ, ਕਦੋਂ ਦੇ ਪੱਚੀ ਤੀਹ ਸਾਲ ਹੋ ਗਏ ਅਸੀਂ ਇਹ ਚੀਜ਼ਾਂ ਸੁਣਦੇ ਹਾਂ ਕਿ ਹੁਣ ਇਹਨਾਂ ਤੇ ਸ਼ਿਕੰਜਾ ਕੱਸਿਆ ਜਾਣਾ, ਹੁਣ ਕੱਸਿਆ ਜਾਣਾ, ਪਰ ਹੁਣ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ, ਕਿਉਂਕਿ ਅਦਰਵਾਈਜ਼ ਤੁਸੀਂ ਦੇਖੋ ਪੰਜਾਹ ਸੱਠ ਲੱਖ ਲਾ ਕੇ ਇੰਨੀਆਂ ਮੁਸ਼ਕਲਾਂ ਝੱਲ ਕੇ ਕੋਈ ਬੰਦਾ ਉੱਥੇ ਕੈਂਪ 'ਚ ਉੱਥੇ ਕੈਂਪ 'ਚ ਤੁਹਾਡੇ ਤੇ ਤਸ਼ੱਦਦ ਹੁੰਦਾ ਇੱਕ ਵੱਖਰੇ ਤਰੀਕੇ ਦਾ, ਤੇ ਉਦੋਂ ਬਾਅਦ ਤੁਹਾਨੂੰ ਜਹਾਜ਼ ਦੇ ਵਿੱਚ ਪਾ ਕੇ ਬੇੜੀਆਂ ਲਾ ਕੇ ਤਾਂ ਤੁਹਾਡੇ ਜਿਹੜਾ ਮੁਲਕ ਦੁਬਾਰਾ ਭੇਜ ਦਿੰਦੇ ਆ ਉਹ। ਤੇ ਇਹਦੇ ਨਾਲੋਂ ਬੈਟਰ ਹੈ ਕਿ ਕੋਈ ਹੋਰ ਆਪਸ਼ਨ ਲੱਭ ਲਈ ਜਾਵੇ ਤੇ ਸਰਕਾਰ ਦੇ ਲਈ ਵੀ ਜ਼ਰੂਰੀ ਇਹੀ ਆ। ਜਿਵੇਂ ਮੈਂ ਕਿਹਾ ਕਿ ਹੁਣ ਜਾਂ ਤਾਂ bhagwantmann ਨੇ ravneet bittu ਦੀਆਂ ਜਾਂ ਬਾਕੀ ਜਿੰਨੇ ਵੀ ਆਪੋਜੀਸ਼ਨ ਲੀਡਰ ਇਹ ਗੱਲਾਂ ਕਹਿ ਰਹੇ ਨੇ ਕਿ ਸਰਕਾਰ ਕੱਖ ਨਹੀਂ ਕਰ ਰਹੀ ਟਰੈਵਲ ਏਜੰਟਾਂ ਦੇ ਖਿਲਾਫ, ਜਾਂ ਤਾਂ ਇਹ ਜ਼ਬਾਨੀ ਜਮ੍ਹਾਂ ਖਰਚ ਕਰਨਾ ਉਹਨਾਂ ਨੇ, ਜਾਂ ਸੱਚੀਓ ਕੋਈ ਕੰਕਰੀਟ ਕਦਮ ਚੁੱਕ ਕੇ ਤੇ ਇਸ ਸਮੱਸਿਆ ਦਾ ਹੱਲ ਕਰਨ ਵੱਲ ਪੰਜਾਬ ਨੂੰ ਲੈ ਕੇ ਤੁਰਨਾ। ਸੋ ਲਗਾਤਾਰ ਬਹੁਤ ਸਾਰੇ ਮਸਲਿਆਂ ਤੇ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।